ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਿੰਡ ਭਰਮਜਾਰਾ ਵਿਖੇ ਲੱਖਦਾਤਾ ਪੀਰ ਦੀ ਦਰਬਾਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦਾ ਆਗਮਨ ਪੁਰਬ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ ਔਰ ਅੱਜ ਦੇ ਦਿਹਾੜੇ ਤੇ ਸਰਪ੍ਰੀਤ ਪੱਪਲ ਜੀ ਦੇ ਲੜਕੇ ਦਾ ਅੱਜ ਜਨਮ ਦਿਨ ਵੀ ਹੈ। ਉਹਨਾਂ ਦੇ ਜਨਮ ਦਿਨ ਦੇ ਉੱਤੇ ਅੱਜ ਸਮਾਗਮ ਰੱਖਿਆ ਗਿਆ ਔਰ ਨਿਸ਼ਾਨ ਸਾਹਿਬ ਦੇ ਚੋਲੇ ਪਹਿਨਾਏ ਗਏ, ਸਤਿਗੁਰਾਂ ਨੇ ਅੰਗੀਕਾਰ ਕੀਤੇ। ਜੋ ਅੱਜ ਇਹਨਾਂ ਨੇ ਇਹ ਸਮਾਗਮ ਰੱਖਿਆ ਹੈ, ਦਾਸ ਸਾਰੀਆਂ ਸੰਗਤਾਂ ਦੇ ਇੱਥੇ ਆਉਣ ਤੇ ਸਾਰੀਆਂ ਦਾ ਕੋਟ ਕੋਟ ਧੰਨਵਾਦ ਕਰਦਾ ਹੈ ਅਤੇ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ ਹੈ ਅਤੇ ਬੇਟੇ ਦੇ ਜਨਮ ਦਿਨ ਦੀ ਵੀ ਲੱਖ ਲੱਖ ਵਧਾਈ ਦਿੰਦਾ ਹੈ ਅਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਮਹਾਰਾਜ ਬੇਟੇ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਆਪਣੇ ਮਾਤਾ ਪਿਤਾ ਦੇ ਗੋਦੀ ਦਾ ਸ਼ਿੰਗਾਰ ਬਣੇ। ਜੈ ਗੁਰਦੇਵ।
ਹਲੋ।
ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆਇਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆਇਆ। ਰੱਬ ਸਤਿਗੁਰ ਬਣ ਕੇ ਆਇਆ।
ਨਹੀਂ ਨਹੀਂ, ਇੱਥੇ ਆਓ, ਇੱਥੇ ਇੱਥੇ।
ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆਏ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆਏ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆਏ। ਮੇਰੀ ਤਾਂ ਗਰੀਬਣੀ ਦੀ ਬੱਖਾਂ ਦੀ ਭੁੱਲੀਆ, ਮੇਰੀ ਤਾਂ ਗਰੀਬਣੀ ਦੀ ਕੱਖਾਂ ਦੀ ਕੁੱਲੀ ਆ। ਮੇਰੀ ਤਾਂ ਗਰੀਬਣੀ ਦੀ ਕੱਖਾਂ ਦੀ ਕੁੱਲੀ ਆ, ਮੇਰੀ ਤਾਂ ਗਰੀਬਣੀ ਦੀ ਕੱਖਾਂ ਦੀ ਕੁੱਲੀ ਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਕੱਖਾਂ ਦੀ ਕੁੱਲੀ ਤੇ ਆ ਕੇ ਬਹਿ ਗਿਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਕੱਖਾਂ ਦੀ ਕੁੱਲੀ ਤੇ ਆ ਕੇ ਬਹਿ ਗਿਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਕੱਖਾਂ ਦੀ ਕੁੱਲੀ ਤੇ ਆ ਕੇ ਬਹਿ ਗਿਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਕੱਖਾਂ ਦੀ ਕੁੱਲੀ ਤੇ ਆ ਕੇ ਬਹਿ ਗਿਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ ਆ ਗਿਆ। ਸੁੱਤੇ ਮੇਰੇ ਭਾਗ ਜਾਗ ਪਏ, ਰੱਬ ਸਤਿਗੁਰ ਬਣ ਕੇ।
ਸਈਦਾ ਨੇਤਰੀਆਂ ਰੁਮਾਲੀਆਂ ਬਿਆਸੇ ਬੇੜੀਆਂ ਬੰਨੇ ਲਾਉਂਦਿਆ, ਸ਼ਰਮਾ ਤੇਰੇ ਨਾਮ ਦੀ ਜੀ ਸਈਦਾ। ਚਿੱਟੀ ਏ ਦਾੜ੍ਹੀ ਏ ਜੀ ਮੇਰੇ ਪੀਰ ਦੀਏ ਪੱਗੇ, ਮੈਂ ਜੱਸ ਗਾਵਾਂ ਪੀਰਾਂ ਦੇ ਅੱਗੇ।
ਜੇ ਹਾਫਲ ਜਾਂਦੀਆਂ ਵੇਲਾਂ ਨੂੰ ਫਲ ਲੱਗੇ ਹੈ ਜੀ ਸਈਦਾ। ਸੁੱਖ ਵਸਾਵੀਂ ਨਗਰ ਖੇੜੇ ਜੀ ਰਾਣੇ ਦਿਆ ਬਾਬਾ, ਜਿੱਥੇ ਨਾਮ ਤੇਰਾ ਜਪਿਆ ਜੀ ਸਈਦਾ। ਪੀਰਾਂ ਮੱਝੀਂ ਬਖਸ਼ ਦੇ, ਘੋੜੀਆਂ ਦੇਵੇਂ, ਦੁੱਧਾਂ ਤੇ। ਹਾਂਜੀ।
ਹਾਂਜੀ। ਲੰਗਰ ਪਹਿਲਾਂ ਨਾਲ ਰੱਖਣਾ।
ਭਾਈ, ਲੰਗਰ ਇੱਥੇ ਰੱਖਣਾ।
ਚਲੋ ਹੁਣ।
ਕੋਈ ਨਹੀਂ। ਧੰਨ ਸਖੀ ਸਰਵਰ ਸਖੀ ਸੁਲਤਾਨ ਤੇਰੇ ਜਾਗਦੇ ਜਵਾਨ, ਝੱਟ ਪੱਟ ਕੇ ਰਹਿਮਾਨ, ਖਾੜਿਆਂ ਦੇ ਪਹਿਲਵਾਨ, ਕਰ ਦੋ ਬਾਬਾ ਜੀ ਮੁਸ਼ਕਲਾਂ ਆਸਾਨ। ਲੱਖਾਂ ਦੇ ਦਾਤੇ, ਬਰਾਂ ਦਾਤੇ, ਗੌਸੇ ਆਲਮ ਗੌਸ ਪਾਕ ਨਮਸਕਾਰ ਬਾਬਾ ਜੀ। ਬਾਬਾ 12 ਸਾਲਾਂ ਦੇ ਡੁੱਬੇ ਹੋਏ ਬੇੜੇ ਬੰਨੇ ਨਮਸਕਾਰ ਮਹਾਰਾਜ ਝੂਲੇ ਲਾਲ ਬਰਨ ਦੇਵ ਮਹਾਰਾਜ ਚਿਸ਼ਤੀ ਸਾਹਿਬ ਸਰਕਾਰਾਂ ਬਾਬਾ ਜੀ, ਬਾਬਾ ਝੰਡੀਆਂ ਪੀਰਾਂ ਵਾਲੀ ਸਰਕਾਰ। ਜਲ ਤੇ ਖਵਾਜਾ ਸਿਮਰੀਏ ਸਿਮਰੀਏ ਸਰਵਰ ਜਿੰਦੇ ਪੀਰ ਬੰਦੀਵਾਨ ਛੜਾਂਦੇ ਹਜ਼ਰਤ ਯਾਰਾ ਪੀਰ ਯਾਰਾ ਪੀਰ ਯਾਰੀ ਕਰਾਮਾਤ 9 ਲੱਖ ਬਾਗੜ ਦੇ ਧਨੀ ਰਤਨ ਹਾਜੀ ਦੇ ਮੁਰੀਦ ਬਠਿੰਡਾ ਸ਼ਹਿਰ ਰਤਨ ਦਾ ਬਾਬਾ ਜੀ ਕਿਸੇ ਨਾ ਪਾਇਓ ਭੇਤ। ਫਕੀਰ ਦੇ ਯਤਨ ਦਾ ਸ਼ਾਹ ਦੌਲਤ ਰਹੀ ਦਾਤਾ ਜੀ, ਤੰਗੀ ਗਈ ਖੁਸ਼ਹਾਲੀ ਆਈ। ਪੀਰ ਬੰਨਾ ਬਰੋਈ ਬਾਬਾ ਜੀ, ਨਗਰ ਖੇੜੇ ਮਾਲ ਪਸ਼ੂ ਜੀਆ ਜਾਨ ਦੀ ਸੁੱਖ ਹੈ ਬਾਬਾ ਜੀ, ਦੂਰੋਂ ਨੇੜੇ ਆਈਆਂ ਸੰਗਤਾਂ ਦੀ ਸੁੱਖ ਆ। ਇਹਨੂੰ ਆਪਣੇ ਦਰੀ ਖਾਨੇ ਮਨਜ਼ੂਰ ਕਰੀਂ। ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੀ ਵੇਲੇ ਨਾਲ ਤੂੰ, ਭਾਰੀ ਪਈ ਦਾ ਯਾਰ ਤੂੰ, ਮੁਸ਼ਕਲਾਂ ਕਰ ਆਸਾਨ ਤੂੰ, ਨਗਰੋਂ ਆਈਆਂ ਬਲਾਵਾਂ ਟਾਲ ਤੂੰ, ਖਵਾਜ ਖਵਾਜਾ ਜਿੰਦਾ ਪੀਰ ਦਾਤਾ ਜੀ, ਸਭ ਦੇ ਬੇੜੇ ਤਾਰ। ਬਿਸਮਿੱਲਾਹਿਰਰਹਿਮਾਨਿਰਰਹੀਮ, ਬਿਸਮਿੱਲਾਹਿਰਰਹਿਮਾਨਿਰਰਹੀਮ, ਬਿਸਮਿੱਲਾਹ।
ਲੈ ਲਾ ਹੁਣ ਵੀ ਦੀਦੀ।
ਲੈ ਲੈ, ਲੈ ਜਲਦੀ ਆ। ਜਲਦੀ ਆ ਲੈ ਕੇ।
ਬਸ, ਬਸ, ਠੀਕ ਹੈ। ਓ ਥੱਪੂ, ਆ ਜਾ। ਓ ਥੱਪੂ।
ਬਾਬਾ ਜੀ।
ਉਹ ਉਧਰ ਦੇਖੋ।
ਜੈ ਗੁਰਦੇਵ ਕਰ ਦੋ। ਜੈ ਗੁਰਦੇਵ ਕਰ ਦੋ। ਜੈ ਗੁਰਦੇਵ ਕਰ ਦੋ।
ਉਹ ਮੇਰੇ ਕੋਲ, ਉਹ ਮੈਨੂੰ ਦੇਖਿਆ ਪਹਿਲੀ ਵਾਰੀ ਹੈ।
ਜੈ ਗੁਰਦੇਵ ਕਰ ਦੋ। ਜੈ ਗੁਰਦੇਵ। ਜੈ ਗੁਰਦੇਵ।